ਸੈਲਾਨੀ ਗਏ, ਕੋਈ ਹਨੀਮੂਨ ਮਨਾਉਣ ਗਿਆ ਤੇ ਕੋਈ ਆਨੰਦ ਮਾਣਨ, ਇੰਜੋਏ ਕਰਨ ਲਈ ਪਰਿਵਾਰਾਂ ਸਮੇਤ। ਚੁਣ ਚੁਣ ਕੇ ਜਦੋਂ 30 ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤਾ ਗਿਆ।
ਬੜੀ ਮੰਦਭਾਗੀ ਤੇ ਇੱਕ ਦੇਸ਼ ਵਿਰੋਧੀ ਘਟਨਾ ਹੋਈ ਹੈ, ਜਿਹਦੇ ਵਿੱਚ ਕੱਲ੍ਹ ਤੱਕ 27 ਸਾਡੇ ਭਾਰਤੀ ਲੋਕ ਬੜੇ ਅਣਮਨੁੱਖੀ ਢੰਗ ਨਾਲ, ਜ਼ੁਲਮ ਨਾਲ ਮਾਰੇ ਗਏ ਆ।
ਸੀਨੀਅਰ ਕਾਂਗਰਸੀ ਆਗੂ ਅਜੇਪਾਲ ਸਿੰਘ ਸੰਧੂ ਦੀ ਅਗਵਾਈ ਵਿੱਚ ਭਾਰੀ ਗਿਣਤੀ 'ਚ ਸੀਨੀਅਰ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਪੈਦਲ ਮਾਰਚ ਕੱਢਿਆ।
ਸਾਡੀ ਕਾਂਗਰਸ ਪਾਰਟੀ ਦੇ ਸਾਰੇ ਦੇਸ਼ ਦੇ ਲੋਕ, ਅਸੀਂ ਉਹਨਾਂ ਦੇ ਪਰਿਵਾਰਾਂ ਨਾਲ, ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਜੋ ਵਿਛੜੀਆਂ ਰੂਹਾਂ ਜੋ ਇਸ ਅਣਮਨੁੱਖੀ ਕਾਰੇ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਆ, ਉਹਨਾਂ ਦੀ ਪਿੱਠ ਤੇ ਵਾਰ ਕੀਤੇ ਗਏ, ਉਹਨਾਂ ਦੇ ਨਾਂ ਪੁੱਛ ਕੇ, ਧਰਮ ਪੁੱਛ ਕੇ, ਚੁਣ ਚੁਣ ਕੇ ਉਹਨਾਂ ਨੂੰ ਮਾਰਿਆ ਗਿਆ।
ਕੋਈ ਵੀ ਧਰਮ ਸਿਰਫ ਤੇ ਸਿਰਫ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ, ਪਰ ਉਹਨਾਂ ਦਾ ਇਹ ਕਾਰਾ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਨਿੰਦਿਆ ਦਾ ਪਾਤਰ ਬਣ ਚੁੱਕਾ ਹੈ।
ਉਹ ਸਾਨੂੰ ਲੋਕਾਂ ਨੂੰ ਇੱਕ ਦੂਜੇ ਨੂੰ ਪਾੜਨਾ ਚਾਹੁੰਦੇ ਆ, ਦੇਸ਼ ਦੀ ਤਰੱਕੀ ਰੋਕਣਾ ਚਾਹੁੰਦੇ ਆ। ਇਸੇ ਕਰਕੇ ਉਹਨਾਂ ਨੇ ਬੜੀ ਦੇਰ ਬਾਅਦ ਇਹੋ ਜਿਹੀ ਕਮਿਊਨਲ ਹਿੰਸਾ ਕੀਤੀ ਆ।
ਸਵਰਗ ਜਾਣੀ ਜਾਂਦੀ ਕਸ਼ਮੀਰ ਦੀ ਉਹ ਵਾਦੀ ਪਹਿਲਗਾਮ, ਜਿੱਥੇ ਸੈਲਾਨੀ ਗਏ, ਕੋਈ ਹਨੀਮੂਨ ਮਨਾਉਣ ਗਿਆ ਤੇ ਕੋਈ ਆਨੰਦ ਮਾਣਨ, ਇੰਜੋਏ ਕਰਨ ਲਈ ਪਰਿਵਾਰਾਂ ਸਮੇਤ। ਚੁਣ ਚੁਣ ਕੇ ਜਦੋਂ 30 ਘਰਾਂ ਦੇ ਵਿੱਚ ਸੱਥਰ ਵਿਛਾ ਦਿੱਤਾ ਗਿਆ, ਉਹਨਾਂ ਅੱਤਵਾਦੀਆਂ ਦੇ ਇਸ ਘਿਨਾਉਣੇ ਕਾਰੇ ਦੇ ਵਿਰੁੱਧ ਅੱਜ ਸੀਨੀਅਰ ਕਾਂਗਰਸੀ ਆਗੂ ਅਜੇਪਾਲ ਸਿੰਘ ਸੰਧੂ ਦੀ ਅਗਵਾਈ ਵਿੱਚ ਭਾਰੀ ਗਿਣਤੀ 'ਚ ਸੀਨੀਅਰ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਪੈਦਲ ਮਾਰਚ ਕੱਢਿਆ। ਮੋਮਬੱਤੀ ਮਾਰਚ ਕੱਢਦਿਆਂ ਜਿੱਥੇ ਅੱਤਵਾਦ ਵਿਰੋਧੀ ਨਾਅਰੇਬਾਜ਼ੀ ਕੀਤੀ, ਉੱਥੇ ਉਹਨਾਂ ਵਿਛੜੀਆਂ ਰੂਹਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਅਜੇਪਾਲ ਸਿੰਘ ਸੰਧੂ ਨੇ ਕਿਹਾ ਕਿ ਸਾਰੀ ਦੁਨੀਆ ਤੁਹਾਡੇ ਨਾਲ ਖੜੀ ਹੈ। ਉਹਨਾਂ ਪੀੜਤ ਪਰਿਵਾਰਾਂ ਪ੍ਰਤੀ ਹਮਦਰਦੀ ਪ੍ਰਗਟਾਉਂਦਿਆਂ ਉਹਨਾਂ ਕਿਹਾ ਕਿ ਇਸ ਤਰ੍ਹਾਂ ਦੀ ਅੱਤਵਾਦੀ ਘਟਨਾ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮਜ਼ਹਬ ਕਦੇ ਵੀ ਕਿਸੇ ਨੂੰ ਇਹੋ ਜਿਹੀ ਬੁਰਛਾਗਰਦੀ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਕੋਈ ਵੀ ਧਰਮ ਸਿਰਫ ਤੇ ਸਿਰਫ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ ਹੈ, ਪਰ ਉਹਨਾਂ ਦਾ ਇਹ ਕਾਰਾ ਅੱਜ ਦੁਨੀਆ ਦੇ ਕੋਨੇ-ਕੋਨੇ ਵਿੱਚ ਨਿੰਦਿਆ ਦਾ ਪਾਤਰ ਬਣ ਚੁੱਕਾ ਹੈ। KOTAKPURA ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਇਹ ਜੋ ਕੈਂਡਲ ਮਾਰਚ ਆ, ਕੱਲ੍ਹ ਇੱਕ ਬੜੀ ਮੰਦਭਾਗੀ ਤੇ ਇੱਕ ਦੇਸ਼ ਵਿਰੋਧੀ ਘਟਨਾ ਹੋਈ ਹੈ, ਜਿਹਦੇ ਵਿੱਚ ਕੱਲ੍ਹ ਤੱਕ 27 ਸਾਡੇ ਭਾਰਤੀ ਲੋਕ ਬੜੇ ਅਣਮਨੁੱਖੀ ਢੰਗ ਨਾਲ, ਜ਼ੁਲਮ ਨਾਲ ਮਾਰੇ ਗਏ ਆ। ਤੇ ਇਹ ਸਿੱਧੀ ਉਹ ਨਹੀਂ ਮਾਰੇ, ਉਹਨਾਂ ਨੇ ਦੇਸ਼ ਦੇ ਸਾਡੇ ਲੋਕਾਂ ਦੇ ਹਿੱਕ ਤੇ ਵਾਰ ਕੀਤੇ ਆ। ਮੈਂ ਦੇਸ਼ ਵਾਸੀਆਂ ਨੂੰ ਤੇ ਸਾਡੇ ਬਾਰਡਰ ਦੇ ਉੱਤੇ ਲੜ ਰਹੀ ਫੌਜ, ਥਾਂ ਥਾਂ ਤੇ ਸਾਡੀ ਲੜ ਰਹੀ ਇਹੋ ਜਿਹੇ ਮਾੜੇ ਅਨਸਰਾਂ ਨਾਲ ਲੜ ਰਹੀ ਸਾਡੀ police ਵੱਖ-ਵੱਖ ਸੂਬਿਆਂ ਦੀ, ਖਾਸ ਤੌਰ ਤੇ ਕਸ਼ਮੀਰ ਦੀ, ਤੇ ਪੈਰਾਮਿਲਟਰੀ ਫੋਰਸਸ ਦੇ ਜਵਾਨ ਆ ਜਿਹੜੇ ਆਪਣੇ ਘਰਾਂ ਨੂੰ ਛੱਡ ਕੇ ਸਾਡੀ ਖਾਤਰ ਉੱਥੇ ਅੱਤਵਾਦ ਨਾਲ ਲੜਾਈ ਲੜ ਰਹੇ ਆ। ਪਹਿਲਾਂ ਤਾਂ ਅਸੀਂ ਸਾਰੇ ਉਹਨਾਂ ਦੇ ਨਾਲ ਖੜ੍ਹੇ ਆ, ਸਾਡੀ ਕਾਂਗਰਸ ਪਾਰਟੀ ਦੇ ਸਾਰੇ ਦੇਸ਼ ਦੇ ਲੋਕ, ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਉਹਨਾਂ ਦੇ ਨਾਲ ਖੜ੍ਹੇ ਆ। ਤੇ ਜੋ ਵਿਛੜੀਆਂ ਰੂਹਾਂ ਜੋ ਇਸ ਅਣਮਨੁੱਖੀ ਕਾਰੇ ਦੇ ਵਿੱਚ ਸਾਨੂੰ ਵਿਛੋੜਾ ਦੇ ਗਏ ਆ, ਉਹਨਾਂ ਦੀ ਪਿੱਠ ਤੇ ਵਾਰ ਕੀਤੇ ਗਏ, ਉਹਨਾਂ ਦੇ ਨਾਂ ਪੁੱਛ ਕੇ, ਧਰਮ ਪੁੱਛ ਕੇ, ਚੁਣ ਚੁਣ ਕੇ ਉਹਨਾਂ ਨੂੰ ਮਾਰਿਆ ਗਿਆ। ਇਹ ਬਹੁਤ ਹੀ ਨਿੰਦਣਯੋਗ ਘਟਨਾ ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਤੇ ਸਾਡੇ ਜੋ ਜਵਾਨ ਆ ਜੋ ਇਹਦੀ ਲੜਾਈ ਲੜ ਰਹੇ ਆ ਕਿ ਇਹੋ ਜਿਹੇ ਅਨਸਰਾਂ ਨੂੰ ਬਿਲਕੁਲ ਨਹੀਂ ਛੱਡਣਾ ਚਾਹੀਦਾ। ਦੇਸ਼ ਦੇ ਲੋਕ ਸਾਰੇ ਉਹਨਾਂ ਦੇ ਨਾਲ ਆ, ਸਾਰੇ ਧਰਮ ਦੇ ਲੋਕ, ਸਾਰੇ ਧਰਮਾਂ ਦੇ ਲੋਕ। ਸਾਨੂੰ ਸਭ ਤੋਂ ਜ਼ਰੂਰੀ ਇਹ ਆ ਕਿ ਅਸੀਂ ਆਪਣੀ ਸਦਭਾਵਨਾ, ਧਾਰਮਿਕ ਜੋ ਸਾਡੀ ਸੈਕੂਲਰਿਜ਼ਮ ਆ, ਉਹਨੂੰ ਅਸੀਂ ਬਣਾ ਕੇ ਰੱਖਣਾ। ਇਹੀ ਉਹ ਨਹੀਂ ਚਾਹੁੰਦੇ ਵੀ ਇਹ ਬਣਿਆ ਰਵੇ। ਉਹ ਸਾਨੂੰ ਲੋਕਾਂ ਨੂੰ ਇੱਕ ਦੂਜੇ ਨੂੰ ਪਾੜਨਾ ਚਾਹੁੰਦੇ ਆ, ਦੇਸ਼ ਦੀ ਤਰੱਕੀ ਰੋਕਣਾ ਚਾਹੁੰਦੇ ਆ। ਇਸੇ ਕਰਕੇ ਉਹਨਾਂ ਨੇ ਬੜੀ ਦੇਰ ਬਾਅਦ ਇਹੋ ਜਿਹੀ ਕਮਿਊਨਲ ਹਿੰਸਾ ਕੀਤੀ ਆ। ਅਸੀਂ ਸਾਰੇ ਉਹਨਾਂ ਪਰਿਵਾਰਾਂ ਦੇ ਨਾਲ ਸਹਾਨੁਭੂਤੀ ਰੱਖਦੇ ਹਾਂ, ਹਮਦਰਦੀ ਰੱਖਦੇ ਹਾਂ ਤੇ ਦੇਸ਼ ਦੀ ਸਰਕਾਰ ਦੇ ਨਾਲ ਵੀ ਇਸ ਗੱਲ ਵਿੱਚ ਅਸੀਂ ਖੜ੍ਹੇ ਹਾਂ ਤੇ ਸਾਡੇ ਜੋ ਜਵਾਨ ਆ, ਜੋ ਫੋਰਸਸ ਆ, ਉਹਨਾਂ ਦੇ ਨਾਲ ਖੜ੍ਹੇ ਹਾਂ। ਕਿਸੇ ਲੈਵਲ ਤੱਕ ਸਾਨੂੰ ਉਹਨਾਂ ਦੀ ਮਦਦ ਕਰਨ ਤੇ ਜਾਣਾ ਪਿਆ, ਅਸੀਂ ਜਾਵਾਂਗੇ। ਬਹੁਤ ਬਹੁਤ ਧੰਨਵਾਦ।